ਕਿ ਟੈਂਟ ਲਾ ਲਾ ਕੇ ਇੱਕ ਟੈਂਟ ਵਿੱਚ 20-20 ਬੰਦੇ ਰਹਿ ਰਹੇ ਨੇ। ਇੱਕ ਟੈਂਟ, ਜੇ ਟੈਂਟ ਲਾ ਲਿਆ ਉਹਨੇ, ਟੈਂਟ ਦੇ ਉੱਪਰ ਚੰਗੀ ਤਰ੍ਹਾਂ ਕਵਰ ਕਰ ਲਿਆ ਤੇ ਵਿੱਚ ਰਹਿੰਦੇ ਨੇ ਵਿਚਾਰੇ ਟੈਂਟ ਦੇ ਵਿੱਚ 20 ਬੰਦੇ, ਵਿੱਚੇ 2 ਕੁੜੀਆਂ ਨੇ, 18 ਮੁੰਡੇ 2 ਕੁੜੀਆਂ ਵਿੱਚ। ਇਹੋ ਜਿਹੀ ਵੀਡੀਓ ਸਾਹਮਣੇ ਆ ਰਹੀ। ਕੁੜੀਆਂ ਸੇਫ ਨਹੀਂ ਉੱਥੇ ਹੈਗੀਆਂ, ਕੁੜੀਆਂ ਸੇਫ ਨਹੀਂ ਹੈਗੀਆਂ।
ਸਬੰਧ ਭਾਰਤ ਤੇ Canada ਦੇ ਥੋੜ੍ਹੇ ਜਿਹੇ ਖਟਾਸ ਵਾਲੇ ਹੋਏ ਤਾਂ ਉਦੋਂ ਤੋਂ ਥੋੜ੍ਹਾ ਜਿਹਾ ਹੋਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸਭ ਦੇ ਚੱਲਦਿਆਂ Canada ਵੱਲ ਝੁਕਾਅ ਬਹੁਤ ਘਟ ਗਿਆ ਹੈ ਪੰਜਾਬ ਦੇ ਨੌਜਵਾਨਾਂ ਦਾ, ਖਾਸ ਕਰ ਕਿਉਂਕਿ ਪਿੱਛੇ ਜੋ ਫੀਸ ਦੇ ਵਿੱਚ ਵੀ ਵਾਧਾ ਕੀਤਾ।
ਗਿਣਤੀ ਬਹੁਤ ਘਟੀ ਆ। ਪਿਛਲੇ ਸਾਲ 1,46,000 ਪੰਜਾਬੀ ਗਏ ਨੇ ਉੱਥੇ। ਇਸ ਵਾਰੀ ਰਿਪੋਰਟਾਂ ਸਾਹਮਣੇ ਆਈਆਂ ਨੇ 87,000।
ਨੌਜਵਾਨ ਵੱਡੀ ਗਿਣਤੀ ਦੇ ਵਿੱਚ ਵਿਦੇਸ਼ਾਂ ਦਾ ਰੁਖ ਕਰਦੇ ਨੇ ਤੇ ਖਾਸ ਕਰ Canada ਨੂੰ ਦੂਜਾ ਪੰਜਾਬ ਕਿਹਾ ਜਾਂਦਾ ਹੈ। ਤੇ ਹੁਣ Canada ਦੇ ਵਿੱਚ ਵੀ ਹਾਲਾਤ ਅਜਿਹੇ ਨੇ ਜੋ ਸਾਡੇ ਕੋਲ ਅਪਡੇਟਸ ਆਉਂਦੀਆਂ ਨੇ ਵੀ ਉੱਥੇ ਨੌਕਰੀ ਦੀ ਮੁਸ਼ਕਲ ਆ ਰਹੀ ਹੈ, ਕੰਮ ਦੀ ਮੁਸ਼ਕਲ ਆ ਰਹੀ ਹੈ, ਰਿਹਾਇਸ਼ ਦੀ ਮੁਸ਼ਕਲ ਆ ਰਹੀ ਹੈ। ਤੇ ਪਿੱਛੇ ਜੇ ਜਦੋਂ ਦੇ ਸਬੰਧ ਭਾਰਤ ਤੇ Canada ਦੇ ਥੋੜ੍ਹੇ ਜਿਹੇ ਖਟਾਸ ਵਾਲੇ ਹੋਏ ਤਾਂ ਉਦੋਂ ਤੋਂ ਥੋੜ੍ਹਾ ਜਿਹਾ ਹੋਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸਭ ਦੇ ਚੱਲਦਿਆਂ Canada ਵੱਲ ਝੁਕਾਅ ਬਹੁਤ ਘਟ ਗਿਆ ਹੈ ਪੰਜਾਬ ਦੇ ਨੌਜਵਾਨਾਂ ਦਾ, ਖਾਸ ਕਰ ਕਿਉਂਕਿ ਪਿੱਛੇ ਜੋ ਫੀਸ ਦੇ ਵਿੱਚ ਵੀ ਵਾਧਾ ਕੀਤਾ ਗਿਆ ਸੀ।
ਬਿਲਕੁਲ ਜੀ, ਪੰਜਾਬ ਦੇ ਨੌਜਵਾਨਾਂ ਦਾ ਅੰਕੜਾ ਕੱਲ੍ਹ ਜਾਰੀ ਹੋਇਆ ਜਿਹੜਾ ਨਾ, ਜਿਹੜਾ ਕਿ ਜੋ ਅੰਕੜਾ ਆਉਂਦਾ ਨਾ ਜੀ, ਰਿਪੋਰਟਾਂ ਅਨੁਸਾਰ ਆਉਂਦਾ, ਤੇ ਉਹਦੇ ਮੁਤਾਬਕ Canada ਦੇ ਵਿੱਚ ਜਾਣ ਵਾਲੇ ਲੋਕਾਂ ਦੀ ਜਿਹੜੀ ਗਿਣਤੀ ਘਟੀ ਆ, ਗਿਣਤੀ ਬਹੁਤ ਘਟੀ ਆ। ਪਿਛਲੇ ਸਾਲ 1,46,000 ਪੰਜਾਬੀ ਗਏ ਨੇ ਉੱਥੇ। ਇਸ ਵਾਰੀ ਰਿਪੋਰਟਾਂ ਸਾਹਮਣੇ ਆਈਆਂ ਨੇ 87,000 ਸਿਰਫ ਜਿਹੜੀ ਹੈ 87,000। ਤੇ ਇਹਦੇ ਕਾਰਨ ਇੱਕ ਤਾਂ ਇਹ ਆ ਕਿ ਉੱਥੇ ਬੇਰੁਜ਼ਗਾਰੀ ਬਹੁਤ ਜ਼ਿਆਦਾ ਵੱਧ ਗਈ ਆ। Canada ਵਿੱਚ ਸਾਡੇ ਬੱਚਿਆਂ ਨੂੰ ਕੰਮ ਨਹੀਂ ਮਿਲ ਰਿਹਾ, ਕੰਮ ਨਹੀਂ ਮਿਲ ਰਿਹਾ। ਤੇ ਵੇਅਰ ਹਾਊਸ ਤੇ ਜਾਂਦੇ ਨੇ ਤੇ ਇੱਕ ਮਹੀਨਾ ਲਗਾ ਕੇ, 4 ਦਿਨ ਲਗਾ ਕੇ ਜਵਾਬ ਦੇ ਆ ਜਾਂਦਾ ਕਿ ਤੁਹਾਡਾ ਜਵਾਬ ਹੈ ਜੀ। ਕੋਈ ਜਿਹੜੇ ਗੱਡੀਆਂ ਗੁੱਡੀਆਂ ਲੈ ਕੇ ਇੱਥੇ ਕੰਮ ਕਰਨ ਲੱਗ, ਕੋਈ ਕੈਬ ਦਾ ਕੰਮ ਕਰਨ ਲੱਗਿਆ, ਕੈਬ ਦੇ ਵਿੱਚ ਵੀ ਕੁਝ ਨਹੀਂ ਹੈਗਾ। 45% ਦਿੰਦੇ ਨੇ ਕੈਬ ਦੇ, ਜਿਹੜਾ ਏਜੰਸੀ ਆ ਉਹਨੂੰ 55% ਕੈਬ ਚਲਾਉਣ ਵਾਲੇ ਮਿਲਦਾ, ਕੁਛ ਵੀ ਨਹੀਂ ਹੈਗਾ ਉੱਥੇ। ਦੂਜੀ ਗੱਲ ਹੈਗੀ ਆ ਵੀ ਉੱਥੇ ਜਿਹੜਾ ਬੇਰੁਜ਼ਗਾਰੀ ਦਾ ਅੰਤ ਹੈ, ਮਤਲਬ ਕਿ ਸਿਰੇ ਲੱਗ ਗਈ ਕਹਾਣੀ ਉੱਥੇ। ਤੇ ਗਰੋਸਰੀ ਦੀ ਇੰਨੀ ਮਹਿੰਗਾਈ ਆ, ਮਹਿੰਗਾਈ ਹੋ ਚੁੱਕੀ ਆ, ਬਹੁਤ ਮਹਿੰਗਾਈ ਹੋ ਚੁੱਕੀ ਆ। ਜਿਹੜੀ ਗਰੋਸਰੀ $50 ਦੀ ਪਹਿਲਾਂ ਸਾਰ ਦਿੰਦੀ ਸੀ ਇੱਕ ਬੰਦੇ ਦਾ, ਇੱਕ ਵਿਦਿਆਰਥੀ ਨੂੰ $50 ਦੀ ਗਰੋਸਰੀ ਸਾਰ ਦਿੰਦੀ ਸੀ ਪਹਿਲਾਂ ਮਹੀਨੇ ਦਾ, ਹੁਣ $150 $200 ਘੱਟ ਸਰਦਾ ਗਰੋਸਰੀ ਦਾ। $200 ਮਤਲਬ ਤੁਸੀਂ ਲਾ ਲਓ ਕਿੰਨੇ ਹੋ ਗਏ, 12-13 ਹਜ਼ਾਰ ਰੁਪਏ ਦੀ ਗਰੋਸਰੀ ਆ ਰਹੀ ਹੈ ਤੁਹਾਡੀ, ਬਾਕੀ ਹੋਰ ਦੁੱਧ ਵਗੈਰਾ ਵੱਖਰਾ। ਤੇ ਉੱਥੇ ਮਹਿੰਗਾਈ ਨੇ ਬੜਾ ਅੱਤ। ਦੂਜੀ ਗੱਲ, ਸਰਕਾਰ ਨੇ ਇੱਕ ਬੜਾ ਹੋਰ ਪੰਗਾ ਪਾਤਾ ਪੰਜਾਬੀਆਂ ਵਾਸਤੇ, ਪੰਜਾਬੀਆਂ ਵਾਸਤੇ ਕਿ ਪੂਰੇ ਭਾਰਤੀਆਂ ਵਾਸਤੇ, ਕਿ ਜਿਹੜੀ GIC ਸੀਗੀ ਉਹ ਦੁੱਗਣੀ ਕਰਤੀ ਆ।
ਦੁੱਗਣੀ GST ਕਰਤੀ ਆ। ਇਸ ਕਰਕੇ Canada ਦੇ ਵੱਲ ਹੁਣ ਰੁਝਾਨ ਪੰਜਾਬੀਆਂ ਦਾ ਘਟ ਗਿਆ। ਇੱਕ ਇਹੋ ਜਿਹੀਆਂ ਵੀਡੀਓ ਆ ਰਹੀਆਂ ਨੇ ਕਿ ਟੈਂਟ ਲਾ ਲਾ ਕੇ ਇੱਕ ਟੈਂਟ ਵਿੱਚ 20-20 ਬੰਦੇ ਰਹਿ ਰਹੇ ਨੇ। ਇੱਕ ਟੈਂਟ ਦੇ ਵਿੱਚ ਟੈਂਟ ਲਾ ਲਿਆ ਉਹਨੇ, ਟੈਂਟ ਦੇ ਉੱਪਰ ਚੰਗੀ ਤਰ੍ਹਾਂ ਕਵਰ ਕਰ ਲਿਆ ਤੇ ਵਿੱਚ ਰਹਿੰਦੇ ਨੇ ਵਿਚਾਰੇ ਟੈਂਟ ਦੇ ਵਿੱਚ 20 ਬੰਦੇ, ਵਿੱਚ 2 ਕੁੜੀਆਂ ਨੇ, 18 ਮੁੰਡੇ 2 ਕੁੜੀਆਂ ਵਿੱਚ। ਇਹੋ ਜਿਹੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ। ਅਗਲੀ ਗੱਲ, ਨਸ਼ਿਆਂ ਦਾ ਬਹੁਤ ਪ੍ਰਕੋਪ ਹੋ ਗਿਆ ਉੱਥੇ, ਨਸ਼ੇ ਬਹੁਤ ਵੱਧ ਰਹੇ ਨੇ Canada ਦੇ ਵਿੱਚ। ਇਹ ਬੜੀ ਬੜੀ ਬੁਰੀ ਬੁਰੀ ਤਰ੍ਹਾਂ ਵੱਧ ਰਿਹਾ, ਬਹੁਤ ਬਹੁਤ ਪ੍ਰੋਬਲਮ ਆ ਗਈ ਉਸ ਗੱਲ ਦੀ, ਉਹ ਵੀ ਰਿਪੋਰਟਾਂ ਪਹੁੰਚ ਰਹੀਆਂ ਨੇ। ਤੀਜੀ ਗੱਲ ਆ ਕਿ ਕੁੜੀਆਂ ਸੇਫ ਨਹੀਂ ਉੱਥੇ ਹੈਗੀਆਂ, ਕੁੜੀਆਂ ਸੇਫ ਨਹੀਂ ਹੈਗੀਆਂ ਹੁਣ ਉੱਥੇ Canada ਦੇ ਵਿੱਚ। Canada ਦਾ ਜਿਹੜਾ ਮੁਲਕ ਹੈਗਾ ਨਾ ਜੀ, ਹੁਣ ਇਸ ਟਾਈਮ ਉੱਥੇ ਇਹ ਪਤਾ ਲੱਗ ਰਿਹਾ ਵੀ ਕਿ ਕਿਤੇ ਇੰਜ ਨਾ ਹੋ ਜਾਵੇ Canada ਦੇ ਵਿੱਚ ਕਿ ਕੋਈ ਸਰਕਾਰ ਕੋਈ ਸਖਤ ਫੈਸਲਾ ਕਰ ਲਵੇ। ਸੋ ਇਹਨਾਂ ਗੱਲਾਂ ਨੂੰ ਲੈ ਕੇ ਨਾ ਜੀ, ਤੇ ਮੇਰੇ ਖਿਆਲ ਇਹੀ ਕਾਰਨ ਹੈ ਕਿ 87,000 ਅਰਜ਼ੀਆਂ ਗਈਆਂ ਨੇ, ਉਹ ਵੀ ਪੱਕਾ ਪਤਾ ਨਹੀਂ ਕਿ ਉਹ ਜਾਣਗੇ ਜਾਂ ਨਹੀਂ ਜਾਣਗੇ। ਤੇ Canada ਦੇ ਵਿੱਚ ਜਾਣਾ ਜਿਹੜਾ ਹੈਗਾ ਮੁਹਾਲ ਹੋ ਗਿਆ। ਇਸੇ ਕਰਕੇ ਪੰਜਾਬੀ Canada ਵੱਲ ਜਾਣ ਦਾ ਰੁਝਾਨ ਘਟਾ ਰਹੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, Canada ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ Canada ਵਿੱਚ।